ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ ਬਹੁਤ ਸੋਹਣਾ ਟੌਪਿਕ ਲੈ ਕੇ ਆਏ ਹਾਂ ਸਲਵਾਰ ਦਾ। ਢਾਈ ਮੀਟਰ ਕੱਪੜੇ ਦੇ ਵਿੱਚੋਂ ਸਲਵਾਰ ਆਪਾਂ ਨੂੰ ਕਈ ਵਾਰੀ ਕੱਟਣੀ ਪੈ ਜਾਂਦੀ ਤੇ ਕਿਵੇਂ ਕੱਟਣੀ ਹੈ ਨਾ। ਪਹਿਲਾਂ ਨਾਪ ਤੋਂ ਇੱਕ ਵਾਰੀ ਤੁਹਾਨੂੰ ਜਾਣੂ ਕਰਾ ਦਿਆਂ। ਸਾਢੇ ਪੈਂਤੀ ਲੰਬਾਈ ਆ ਤੇ ਜਿਹੜੀ ਬੈਲਟ ਹੈਗੀ ਇਹਨਾਂ ਦੀ ਉਹ ਸਵਾ ਪੱਚੀ ਇੰਚ ਆ ਤੇ ਮੂਹਰੀ ਪਹੁੰਚਾ ਉਹ ਸਾਢੇ ਬਾਰਾਂ ਇੰਚ ਆ। ਝੋਲੀ ਜਿਹੜੀ ਹੈਗੀ ਉਹ ਪੰਦਰਾਂ ਇੰਚ ਤਿਆਰ ਆ, ਅਗਲੀ ਤੇ ਪਿਛਲੀ ਦੋਨੇ ਅਲੱਗ-ਅਲੱਗ ਹੈ ਨਾ। ਪ੍ਰੈਸ ਮੈਂ ਜੇ ਮਾਰ ਲਈ ਸੀ ਕੱਪੜੇ ਤੇ, ਲਾਈਨਿੰਗ ਵਾਲੀ ਸਲਵਾਰ ਆ। ਸਾਰਾ ਕੱਪੜਾ ਆਪਾਂ ਇੱਕ ਵਾਰ ਦੂਰਾ ਕਰਕੇ ਤੁਹਾਨੂੰ ਮਿਣ ਕੇ ਵੀ ਦਿਖਾ ਦਿੰਦਾ ਵੀ ਕਿੰਨਾ ਕੱਪੜਾ। ਪੂਰਾ ਢਾਈ ਮੀਟਰ ਨਾ ਵੱਧ ਨਾ ਘੱਟ ਹੈ ਨਾ। ਹੁਣ ਆਪਾਂ ਦੇਖਾਂਗੇ ਵੀ ਆਪਾਂ ਇਹਨੂੰ ਕਿਹੜੀ ਕਾਟ ਕੱਟਣੀ ਹੈ। ਪਹਿਲਾਂ ਆਪਾਂ ਤਿੰਨ ਮੀਟਰ ਵਾਲੀ ਬਿਉਂਤ ਕੇ ਦੇਖ ਲਾਂਗੇ, ਤਿੰਨ ਮੀਟਰ ਚ ਆਉਂਦਾ ਇਹ ਕਾਟ ਜਾਂ ਨਹੀਂ ਆਉਂਦਾ ਹੈ ਨਾ। ਕੱਪੜਾ ਪੂਰਾ ਛੇ ਇੰਚ ਫੀਤਾ ਮੈਂ ਕੱਢਦਾ ਹੁੰਦਾ ਬੈਲਟ ਦਾ ਉੱਪਰ। ਸਾਢੇ ਪੈਂਤੀ ਤੇ ਤਿੰਨ ਸਾਢੇ ਅਠੱਤੀ, ਇੱਥੇ ਆਪਾਂ ਨਿਸ਼ਾਨ ਲਾਵਾਂਗੇ ਸਾਢੇ ਅਠੱਤੀ ਤੇ। ਇਸ ਤੋਂ ਬਾਅਦ ਬਾਕੀ ਕੱਪੜਾ ਆਪਾਂ ਦੂਰਾ ਕਰਕੇ ਦੇਖ ਲਾਂਗੇ ਵੀ ਕਿੰਨਾ ਹੈ ਨਾ। ਐਵੇਂ ਲਗਭਗ ਨਾ ਦੇ ਬਰੋਬਰ ਹੀ ਹੋਊਗਾ, ਨਹੀਂ ਆ ਰਿਹਾ ਹੁਣ। ਲਓ ਜੀ, ਆਹ ਦੇਖੋ ਛੇ ਇੰਚ ਕੱਢਤਾ ਆਪਾਂ ਦੁਬਾਰੇ, ਤਾਂ ਘੱਟ ਗਿਆ। ਹੁਣ ਆਪਾਂ ਇਹਨੂੰ ਦੂਜੂ ਕੱਟਾਂਗੇ ਸਾਰਾ ਕੱਪੜਾ ਦੂਰਾ ਕਰਕੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਜਿਹੜੀ ਚੀਜ਼ ਨਹੀਂ ਸਮਝ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਵੀ ਬਾਈ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਲੱਗੀ ਹੈ। ਆਹ ਲਓ, ਆਹ ਕੱਪੜਾ ਆਪਾਂ ਦੂਰਾ ਕਰ ਲਿਆ ਸਾਰਾ। ਜੇ ਤੁਸੀਂ ਇਹਦੇ ਜੈਂਪਰ ਵਾਲੀ ਸ਼ਰਟ ਵਾਲੀ ਵੀਡੀਓ ਦੇਖਣੀ ਆ ਉਹ ਮੈਂ ਦੂਸਰੇ ਚੈਨਲ ਤੇ ਪਾਤੀ ਸੀਗੀ। ਕਿਹੜੀਆਂ ਭੈਣਾਂ ਕੋਲੇ ਦੂਸਰੇ ਚੈਨਲ ਦਾ ਲਿੰਕ ਹੈ ਨਹੀਂਗਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਲੈ ਸਕਦੇ ਹੋ। ਤੇ ਜਾਂ ਕਿਸੇ ਭੈਣ ਨੇ ਨੰਬਰ ਆਪਦਾ ਐਡ ਕਰਾਉਣਾ ਹੈ ਨਾ, ਤਾਂ ਉਹ ਵੀ ਤੁਸੀਂ WhatsApp ਦੇ ਉੱਪਰ ਜਾ ਕੇ ਹੈਲੋ ਹਾਈ ਲਿਖ ਕੇ ਨੰਬਰ ਐਡ ਕਰਵਾ ਸਕਦੇ ਹੋ। ਸਿਲਾਈ ਕਟਾਈ ਦਾ ਕੋਈ ਵੀ ਪੈਸਾ ਨਹੀਂ, ਬਿਲਕੁਲ ਫ੍ਰੀ ਸੇਵਾ। ਜੇ ਕਿਸੇ ਭੈਣ ਨੇ ਆਪਣਾ ਨੰਬਰ ਐਡ ਕਰਾਉਣਾ, ਕਈ ਵਾਰ ਐਂ ਹੁੰਦਾ ਹੈ ਨਾ ਵੀ ਕੋਈ ਪੈਸੇ ਜਾਂ ਕੋਈ ਇਸ ਤਰ੍ਹਾਂ ਨਹੀਂ, ਕੋਈ ਫੀਸ ਨਹੀਂ, ਬਿਲਕੁਲ ਫ੍ਰੀ ਸੇਵਾ। ਸਿੱਖੋ ਸਿਖਾਓ, ਬਸ ਆਪਾਂ ਤਾਂ ਇਹ ਕਹਿੰਦੇ ਹਾਂ ਨਾ। ਅੱਗੇ ਅੱਗੇ ਸਿੱਖਿਆ ਵੀ ਕਰੋ ਤੇ ਸਿਖਾਇਆ ਵੀ ਕਰੋ। ਤਾਂ ਜਿਹੜਾ ਪਹੁੰਚਿਆ ਇਹਨਾਂ ਦਾ ਉਹ ਸਾਢੇ ਬਾਰਾਂ, ਆਪਾਂ ਰੱਖਾਂਗੇ ਸਾਢੇ ਦਸ। ਇੱਥੇ ਕੰਨੀ ਛੱਡ ਕੇ ਕੰਨੀ ਲਾਜ਼ਮੀ ਲਾਉਣੀ ਆ, ਜ਼ਰੂਰੀ ਆ ਹੈ ਨਾ। ਸਾਢੇ ਦਸ ਇੱਥੋਂ ਵੀ ਲਾਵਾਂਗੇ ਆਪਾਂ ਸਾਢੇ ਦਸ, ਇੱਥੋਂ ਵੀ ਲਾਵਾਂਗੇ ਸਾਢੇ ਦਸ। ਤਿੰਨ ਚਾਰ ਥਾਵਾਂ 'ਤੇ ਨਿਸ਼ਾਨ ਲਾ ਲਿਆ ਕਰੋ ਤਾਂ ਕਿ ਫਰਕ ਨਾ ਪਵੇ ਹੈ ਨਾ। ਲਓ ਜੀ, ਸਾਢੇ ਸਾਢੇ ਦਸ ਆਪਾਂ ਸਾਰਾ ਰੱਖਤਾ। ਸਭ ਤੋਂ ਪਹਿਲਾਂ ਆਪਾਂ ਕੰਨੀ ਲਾ ਦਿਆਂਗੇ ਜੀ। ਲਾਈਨਿੰਗ ਵਾਲੀ ਸਲਵਾਰ ਆ, ਤੁਹਾਡੀ ਜਾਣਕਾਰੀ ਦੇ ਵਾਸਤੇ ਦੱਸ ਦਿਆਂ ਦੁਬਾਰਾ ਇੱਕ ਵਾਰੀ ਫਿਰ। ਮੈਚਿੰਗ ਸੂਟ ਸੀਗਾ ਇਹ।
ਹਾਂ, ਠੀਕ ਆ। ਇਸੇ ਤਰ੍ਹਾਂ ਹੀ ਅੱਜ ਮੈਂ ਹੁਣ ਪਿਆ ਨਾ ਸੈੱਟ ਕੀਤਾ, ਮੈਂ ਛੇ ਇੰਚ ਫੀਤਾ ਕੱਢਦਾ ਹੁੰਦਾ। ਕਈ ਭੈਣਾਂ ਨੂੰ ਕਨਫਿਊਜ਼ਨ ਹੁੰਦੀ ਵੀ ਛੇ ਇੰਚ ਫੀਤਾ ਕੱਢਣ ਦਾ ਹਨਾ, ਫਿਰ ਵੱਧ ਰੱਖਣ ਦਾ ਕੀ ਚੱਕਰ ਆ। ਮੈਂ ਦੁਬਾਰਾ ਇੱਕ ਵਾਰੀ ਦੱਸ ਵੀ ਦੇਵਾਂ, ਹੋ ਸਕਦਾ ਤੁਹਾਡੇ ਹੌਲੀ ਹੌਲੀ ਸਮਝ ਲੱਗੇ। ਆ ਜਦੋਂ ਮੈਂ ਛੇ ਇੰਚ ਫੀਤਾ ਕੱਢੂੰ ਤਾਂ ਜਿਹੜੀ ਮੇਰੀ ਬੈਲਟ ਆ ਉਹ ਬਾਹਲੀ ਚੌੜੀ ਨਹੀਂ ਮੈਂ ਲਾਉਂਦਾ, ਸਾਢੇ ਤਿੰਨ ਪੌਣੇ ਚਾਰ ਜਾਂ ਚਾਰ ਹੁੰਦੀ ਲਗਭਗ। ਇਹਦੇ ਵਿੱਚ ਨੇਫਾ ਵੀ ਮੁੜੂਗਾ ਹਨਾ ਤੇ ਪਲੇਟਾਂ ਦੇ ਵਿੱਚ ਵੀ ਦਵਾ ਆਊਗਾ। ਤਾਂ ਜਿਹੜੀ ਲੰਬਾਈ ਆ ਇਹਦੀ ਉਹ ਸਾਢੇ ਪੈਂਤੀ ਆ, ਆਪਾਂ ਸਾਢੇ ਅਠੱਤੀ ਉਨਤਾਲੀ ਹਲਕਾ ਜਿਹਾ ਵੱਧ ਰੱਖਾਂਗੇ ਕਿਉਂਕਿ ਮੂਹਰ ਵੀ ਚੱਕਦਾ ਹੁੰਦਾ ਮੈਂ ਸਲਵਾਰ। ਲਓ ਜੀ, ਠੀਕ। ਇੱਕ ਵਾਰੀ ਫਿਰ ਆਪਾਂ ਇਹਨੂੰ ਦੂਹਰਾ ਕਰ ਲਾਂਗੇ। ਚਾਰੇ ਪੱਲੇ ਇੱਕੋ ਜਿਹੇ ਕਰਕੇ ਥੋੜ੍ਹਾ ਜਿਹਾ ਆਪਾਂ ਮੂਹਰੋਂ ਚੱਕ ਦਿੰਦੇ ਹੁੰਦੇ ਆ ਵੀ ਸਲਵਾਰ ਨਾ ਪਹੁੰਚਾਂ ਦੇ ਅਗਲੇ ਪਾਸੇ ਡਿੱਗੇ ਨਾ। ਸਾਢੇ ਪੈਂਤੀ ਹੈ ਨਾ, ਆਪਾਂ ਸਾਢੇ ਅਠੱਤੀ ਰੱਖ ਕੇ ਬਾਕੀ ਹਲਕੀ ਜਿਹੀ ਸ਼ੇਪ ਦੇਵਾਂਗੇ ਇੱਥੋਂ ਆਹ ਚੀਜ਼ ਤੋਂ ਐਂ ਇੱਥੇ ਆ ਕੇ ਖਤਮ ਕਰ ਦਿਆ ਕਰੋ। ਇੱਧਰ ਟੱਕ ਜ਼ਰੂਰ ਲਾ ਲਿਆ ਕਰੋ, ਤੁਹਾਨੂੰ ਪਤਾ ਲੱਗ ਜੇ ਪਹੁੰਚੇ ਇੱਧਰਲੇ ਪਾਸੇ ਹੈ ਨਾ, ਕਈ ਵਾਰ ਭੁਲੇਖੇ ਨਾਲ ਉੱਪਰ ਨੀਚੇ ਪਾਸਾ ਹੋ ਜਾਂਦਾ ਐਂ। ਠੀਕ ਆ, ਇਹਨੂੰ ਆਪਾਂ ਹੁਣ ਸਾਈਡ 'ਤੇ ਰੱਖ ਦਾਂਗੇ। ਆਹ ਚੀਜ਼ ਬਣ ਗਈ। ਇੱਕ ਭਾਈ ਪੀਸ ਆਪਾਂ ਇਹ 'ਚ ਲਾਵਾਂਗੇ ਬੈਲਟ ਦਾ, ਬਾਕੀ ਕੱਪੜਾ ਆਪਾਂ ਉੱਧਰੋਂ ਵਰਤਾਂਗੇ। ਜੇ ਕਿਸੇ ਭੈਣ ਦੇ ਕੋਈ ਚੀਜ਼ ਨਹੀਂ ਸਮਝ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸ ਦਿਆ ਕਰੋ। WhatsApp 'ਤੇ ਵੀ ਕਮੈਂਟ ਕਰ ਦਿਆ ਕਰੋ ਭਾਵੇਂ ਨਹੀਂ, ਭਾਵੇਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਹੈ ਨਾ। YouTube ਵਾਲੇ ਕਮੈਂਟ ਬਾਕਸ ਮੈਂ ਜ਼ਿਆਦਾ ਪੜ੍ਹਦਾ ਹੁੰਦਾ ਨਾ, ਭਾਵੇਂ ਤੁਸੀਂ ਉਹਦੇ ਜ਼ਿਆਦਾ ਕਰ ਦਿਆ ਕਰੋ। ਫਿਰ ਉਹਨਾਂ ਨੂੰ ਦੇਖ ਕੇ ਵੀਡੀਓ ਬਣਾਉਣਾ ਮੈਂ ਅੱਗੇ ਜੇ ਕੋਈ ਵੀਡੀਓ ਬਣਾਉਣਾ ਨਾ, ਜਿਹੜੀਆਂ ਚੀਜ਼ਾਂ ਤੁਹਾਨੂੰ ਸਮਝ ਘੱਟ ਲੱਗਦੀ ਆ ਉਸ ਟੌਪਿਕ 'ਤੇ ਆਪਾਂ ਲੋੜ ਮੁਤਾਬਕ ਹੀ ਰੱਖਾਂਗੇ ਕੱਪੜਾ, ਬਾਕੀ ਸਾਰਾ ਇੱਧਰ ਹੀ ਕੱਢ ਲਾਂਗੇ ਇਹ ਆਪਾਂ, ਕਿਉਂਕਿ ਸਲਵਾਰ ਆਪਾਂ ਪਿੱਛੇ ਤੋਂ ਡਾਊਨ ਕਰਦੇ ਹੁੰਦੇ ਹਾਂ। ਜਿਹੜੀਆਂ ਪੁਰਾਣੀਆਂ ਭੈਣਾਂ ਜੁੜੀਆਂ ਹੋਊਗਾ ਆਪਣੇ ਨੂੰ ਪਤਾ ਹੈਗਾ ਹੈ ਨਾ। ਇੱਥੋਂ ਆਪਾਂ ਸਾਢੇ ਛੇ ਪੌਣੇ ਸੱਤ ਇੰਚ ਚੌੜਾਈ ਰੱਖ ਲਾਂਗੇ ਕੱਪੜੇ ਦੀ। ਤਾਂ ਇੱਕ ਲੰਮਾ ਪੀਸ ਲਾ ਲੈਂਦੇ ਹਾਂ। ਲਓ, ਇੱਧਰੋਂ ਆਪਾਂ ਇਹਦੀ ਕੰਨੀ ਲਾ ਦੇਣੀ। ਆਹ ਪੀਸ ਤੇ ਆਪਣੇ ਕੋਲ ਉਹ ਪੀਸ, ਦੋ ਕੱਪੜੇ ਆ। ਹੁਣ ਸਾਰਾ ਕੱਪੜਾ ਦੂਹਰੇ ਕਰ ਲਾਂਗੇ, ਸਾਰੇ ਦੀ ਸਲਵਾਰ ਬਣੂਗੀ, ਵਧੀਆ ਸਲਵਾਰ ਬਣੂਗੀ, ਇਹੋ ਜਿਹੀ ਗੱਲ ਨਹੀਂ ਵੀ ਹੌਲੀ, ਕਿਉਂਕਿ ਇਹਦੇ ਅੰਦਰ ਹਜੇ ਲਾਈਨਿੰਗ ਵੀ ਲੱਗਣੀ ਹੈ ਹਨਾ, ਜ਼ਿਆਦਾ ਭਾਰੀ ਨਹੀਂ ਆਪਾਂ ਕਰਨੀ। ਹਾਂ, ਕੱਪੜਾ ਸਾਰਾ ਸੈੱਟ ਕਰਕੇ ਚੰਗੀ ਤਰ੍ਹਾਂ ਪ੍ਰੈਸ ਦੀ ਵਰਤੋਂ ਥੋੜ੍ਹੀ ਜ਼ਿਆਦਾ ਕਰਿਆ ਕਰੋ। ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਸਿਲਾਈ ਕਰਨ ਵੇਲੇ ਵੀ ਜਦੋਂ ਤੁਹਾਡੀਆਂ ਪਲੋਈਆਂ ਪੈ ਗਈਆਂ ਸਾਰੀਆਂ ਹਨਾ ਸਾਈਡਾਂ ਵਾਲੀਆਂ, ਉਦੋਂ ਚੰਗੀ ਤਰ੍ਹਾਂ ਪ੍ਰੈਸ ਮਾਰ ਦਿਆ ਕਰੋ। ਫਿਟਿੰਗ ਦਾ ਭੋਰਾ ਵੀ ਫਰਕ ਨਹੀਂ ਪਊਗਾ, ਤੁਹਾਨੂੰ ਦੁਬਾਰੇ ਨਹੀਂ ਪੱਟ ਦੇੜ ਕਰਨੀ ਪਊ ਜਦੋਂ ਤੁਸੀਂ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਸੂਟ ਬਣਾਇਆ ਹੋਣਾ। ਜੇ ਆਪਾਂ ਪ੍ਰੈਸ ਹੀ ਬਾਅਦ 'ਚ ਦਿਖਾਉਣੀ ਹੈ ਫਿਰ ਫਿਟਿੰਗ ਦਾ ਫਰਕ ਪੈਂਦਾ ਹੀ ਪੈਂਦਾ, ਅੱਧਾ ਇੰਚ ਖੁੱਲ੍ਹ ਜਾਂਦਾ ਕੱਪੜਾ। ਜਦੋਂ ਖੁੱਲ੍ਹ ਆਹ ਚੀਜ਼ਾਂ ਖੁੱਲ੍ਹਦੀਆਂ ਪਲੇਟਾਂ ਪਲੂਟਾਂ, ਉਦੋਂ ਅੱਧਾ ਇੰਚ ਮੱਲੋ ਮੱਲੀ ਖੁੱਲ੍ਹਾ ਹੋ ਜਾਂਦਾ। ਤਾਂ ਕਰਕੇ ਸੂਟ ਬਣਾਉਂਦੇ ਬਣਾਉਂਦੇ ਪ੍ਰੈਸ ਮਾਰਿਆ ਕਰੋ ਉਹਦੇ ਵਿੱਚ, ਜ਼ਰੂਰੀ ਹੈ ਇਹ ਚੀਜ਼ਾਂ ਨਾ। ਹੁਣ ਆਪਾਂ ਇਹਦੀ ਕੰਨੀ ਕੱਟਾਂਗੇ। ਇੱਕ ਬਸ ਕੰਨੀ ਨਾ ਰੱਖਿਆ ਕਰੋ, ਕੰਨੀ ਤਾਂ ਬਹੁਤ ਬੁਰੀ ਲੱਗਦੀ ਹੈ ਨਾ। ਜੇ ਕਿਸੇ ਭੈਣ ਕੋਲ ਇੰਟਰਲੋਕ ਹੈ ਨਹੀਂ, ਭਾਵੇਂ ਬਾਹਰੋਂ ਕਰਵਾ ਲਿਆ ਕਰੋ, ਪਰ ਕੰਨੀ ਨਹੀਂ ਵੈਸੇ ਰੱਖਣੀ। ਹਾਂ, ਛੇ ਇੰਚ ਫੀਤਾ ਮੈਂ ਫਿਰ ਕੱਢੂੰਗਾ ਉੱਪਰ। ਹਾਂ, ਸਲਵਾਰ ਦੀ ਲੰਬਾਈ ਕਿੰਨੀ ਆ? ਸਾਢੇ ਪੈਂਤੀ ਤੇ ਤਿੰਨ ਸਾਢੇ ਅਠੱਤੀ, ਸਾਢੇ ਅਠੱਤੀ, ਢਾਈ ਇੰਚ ਆਪਾਂ ਡਾਊਨ ਕਰਾਂਗੇ ਅੱਡੀਆਂ ਤੋਂ ਸਲਵਾਰ। ਹਾਂ ਠੀਕ ਆ, ਆ ਹੋ ਗਿਆ ਦੋ ਇੰਚ, ਆਪਾਂ ਸਵਾ ਦੋ ਰੱਖਿਆ ਦੋ ਦੀ ਬਜਾਏ, ਹੁਣ ਕਈ ਵਾਰੀ ਕੱਪੜਾ ਘੱਟ ਜਾਂਦਾ ਵਾ। ਆ ਜਿਹੜਾ ਵੱਧ ਰੱਖਿਆ ਤੁਹਾਨੂੰ ਐਂਡ ਤੇ ਜਾ ਕੇ ਦੱਸ ਦੂੰ ਵੀ ਆਪਾਂ ਕਿਉਂ ਵੱਧ ਰੱਖਿਆ ਹਨਾ, ਕਿਸ ਚੀਜ਼ ਦਾ। ਹਾਂ, ਇਸੇ ਤਰ੍ਹਾਂ ਐ ਦੋਵਾਂ 'ਚ ਪਿਛਲੇ ਪਾਸੇ ਪਾਸਾ ਘੁਮਾ ਦੇਣਾ ਪ੍ਰੈਸ ਦੇ ਨਾਲ ਆਪਣੀ ਤਾਈਓ ਕਰੀਜ਼ ਪਾਈ ਦਾ, ਇਹ ਪੂਰਾ ਫਾਇਦਾ ਹੁੰਦਾ ਕੱਪੜੇ ਦਾ ਨਾ, ਫਰਕ ਨਹੀਂ ਪੈਂਦਾ ਕਿਸੇ ਗੱਲ ਦਾ। ਛੇ ਇੰਚ ਆਪਾਂ ਬੈਲਟ ਤੋਂ ਫਿਰ ਕੱਢਾਂਗੇ ਉੱਪਰ। ਜਮਾਂ ਸੌਖਾ ਤਰੀਕਾ, ਜੇ ਕਿਸੇ ਭੈਣ ਦੇ ਨਾ ਸਮਝ ਆਉਂਦੀ ਹੋਵੇ। ਆ ਦੇਖੋ ਜਿਵੇਂ ਛੇ ਇੰਚ ਮੈਂ ਕੱਢਤਾ, ਇਹਦੇ ਵਿੱਚੋਂ ਦੋ ਇੰਚ ਦਾ ਤਾਂ ਨੇਫਾ ਮੁੜ ਗਿਆ, ਅੱਧਾ ਇੰਚ ਇੱਧਰ ਹੋ ਗਿਆ, ਅੱਧਾ ਇੰਚ ਇੱਧਰ, ਠੀਕ ਹੈ, ਖਤਮ। ਤਾਂ ਮਗਰ ਅੱਧਾ ਕੁ ਇੰਚ ਹੀ ਵਧੂਗਾ ਥੋੜ੍ਹੀ ਲੰਬਾਈ ਰੱਖ ਕੇ, ਇਹ ਨਹੀਂ ਹੈ ਵੀ ਜ਼ਿਆਦਾ ਵਧੂਗਾ ਕੱਪੜਾ। ਪੈਂਤੀ ਤੇ ਤਿੰਨ ਅਠੱਤੀ, ਸਾਢੇ ਅਠੱਤੀ ਹੋ ਗਿਆ ਇੱਥੇ ਆਪਣਾ ਸਲਵਾਰ ਦਾ, ਤੇ ਆਹ ਆਪਾਂ ਨੇ ਢਾਈ ਇੰਚ ਜਿਹੜਾ ਅੱਡੀਆਂ ਤੋਂ ਡਾਊਨ ਕਰਨਾ ਉਹਦਾ। ਹਾਂ, ਤੇ ਇੱਧਰੋਂ ਆਪਾਂ ਨੇ ਸਵਾ ਦੋ ਰੱਖਿਆ ਸੀਗਾ ਪਹੁੰਚਿਆ ਤੋਂ। ਜੇ ਫਿਰ ਵੀ ਕਿਸੇ ਚੀਜ਼ ਦੀ ਨਹੀਂ ਸਮਝ ਲੱਗੀ ਕਿਸੇ ਭੈਣ ਨੂੰ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਲਓ। ਜੇ ਕਿਸੇ ਨੇ ਫੋਨ ਕਰਨਾ ਹੈ ਨਾ ਤਾਂ ਫੋਨ ਕਰਕੇ ਵੀ ਪੁੱਛ ਸਕਦੇ ਹੋ। ਮੇਰੇ ਵਾਲੇ ਨੰਬਰ 'ਤੇ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਲਾਉਣਾ ਕਿਸੇ ਵੀ ਭੈਣ ਨੇ, ਉਹ ਚੀਜ਼ ਦਾ ਧਿਆਨ ਰੱਖਣਾ ਲਾਜ਼ਮੀ ਹੈ ਨਾ। ਠੀਕ ਆ, ਇੱਥੋਂ ਆਪਾਂ ਫੜਿਆ ਕਿਸੇ ਦੀ ਆਪਾਂ ਇੱਧਰੋਂ ਫੜਾਂਗੇ।
ਜਮਾਂ ਸੌਖਾ ਤਰੀਕਾ, ਫਿਰ ਵੀ ਨਾ ਸਮਝ ਲੱਗੇ ਕੋਈ ਗੱਲ ਨਹੀਂ, ਦੋ ਵਾਰੀ ਲੱਗ ਜੂ, ਚਾਰ ਵਾਰੀ, ਪੰਜ ਵਾਰੀ, ਹੈ ਨਾ। ਜਦੋਂ ਤੁਹਾਡੇ ਸਮਝ ਲੱਗ ਗਈ ਉਦੋਂ ਤੁਸੀਂ ਦੱਸ ਦਿਓ, ਹੈ ਨਾ, ਵੀ ਬਾਈ ਹੁਣ ਸਾਨੂੰ ਸਮਝ ਆ ਗਈ। ਕਿਉਂਕਿ ਜਿੰਨਾ ਚਿਰ ਆਪਾਂ ਆਪਦੇ ਹੱਥ ਨਾਲ ਨਹੀਂ ਕੱਪੜਾ ਕੱਟਦੇ ਓਨਾ ਚਿਰ ਨਹੀਂ ਪਤਾ ਲੱਗਦਾ। ਆਹ ਲੜਾਂ ਦੇ ਉੱਪਰ ਨਾ ਸਟੈਪਲ ਕਰ ਲਿਆ ਕਰੋ, ਸੌਖਾ ਹੁੰਦਾ ਫਿਰ ਲੋਨ ਕੱਟਣਾ ਵੀ ਸੌਖਾ ਹੋ ਜੂ ਆਪਾਂ ਨੂੰ। ਹਾਂ, ਇੱਥੋਂ ਬੰਨ੍ਹਤਾ ਨਾ ਆਪਾਂ, ਇਸੇ ਤਰ੍ਹਾਂ ਆਹ ਚਾਰੇ ਲੜਾਂ ਨੂੰ ਇੱਕੋ ਜਿਹੇ ਕਰਕੇ ਆਪਾਂ ਬੰਨ੍ਹ ਦੇਣਾ ਇੱਕੋ ਜਿਹੇ। ਠੀਕ ਹੈ, ਇੱਥੇ ਵਿਚਾਲੇ ਜਿਹੇ ਲਾ ਲਿਆ ਕਰੋ, ਇਹ ਖਿੱਚ ਲਿਆ ਇਸ ਤਰ੍ਹਾਂ, ਤਾਂ ਕਿ ਪੂਰੀ ਸਫਾਈ ਆਵੇ ਕੱਟਣ ਵੇਲੇ, ਹੈ ਨਾ। ਆ ਆ ਚਾਰੇ ਲੜ ਇੱਕੋ ਜਿਹੇ ਕਰ ਲਏ, ਇੱਕ ਆਪਾਂ ਇੱਥੇ ਲਾਵਾਂਗੇ। ਹੁਣ ਆਪਾਂ ਨੂੰ ਜਿੰਨਾ ਲੋੜ ਆ ਓਨਾ ਘੇਰਾ ਰੱਖ ਸਕਦੇ ਹਾਂ। ਔਰ ਚਾਰੇ ਲੜ ਤੋਂ ਇੰਨਾ ਹੱਲਣ, ਹਨਾ, ਪੱਕਾ ਕੰਮ ਹੋ ਗਿਆ। ਆ ਵਿਛਾ ਲਿਆ। ਪਹਿਲਾਂ ਆਪਾਂ ਘੇਰਾ ਸਹੀ ਕਰਾਂਗੇ, ਫਿਰ ਲੋੜ ਮੁਤਾਬਕ ਲੰਬਾਈ। ਚਾਰੇ ਲੜ ਆਪਾਂ ਸੈੱਟ ਕਰਕੇ ਲਓ ਜੀ, ਜਿੰਨਾ ਤੁਹਾਨੂੰ ਲੋੜ ਆ ਘੇਰਾ ਰੱਖਣਾ ਰੱਖ ਕੇ ਆਪਾਂ ਪਹਿਲਾਂ ਕੱਪੜਾ ਮਿਣ ਲਈਏ ਵੀ ਇਹਨਾਂ ਦਾ ਸਲਵਾਰ ਦਾ ਤਿੰਨ ਮੀਟਰ ਆ ਜਾਂ ਢਾਈ ਮੀਟਰ ਆ, ਫਿਰ ਆਪਾਂ ਉਸ ਹਿਸਾਬ ਨਾਲ ਕੱਟਾਂਗੇ। ਕਿਤੇ ਇਹ ਘੱਟ ਹੋਵੇ ਫਿਰ ਆਪਾਂ ਨੂੰ ਦੁਬਾਰੇ ਦਿੱਕਤ ਆਊਗੀ। ਇਹ ਚੀਜ਼ ਦਾ ਵੀ ਧਿਆਨ ਰੱਖਿਆ ਕਰੋ ਨਾਲ ਨਾਲ ਵੀ ਲਾਈਨਿੰਗ ਪੂਰੀ ਹੈਗੀ ਆ। ਲਾਈਨਿੰਗ ਤਿੰਨ ਮੀਟਰ ਲਿਆ ਕਰੋ ਤਾਂ ਕਿ ਕੱਪੜਾ ਘਟੇ ਨਾ, ਹਨਾ। ਆਪਾਂ ਕੱਪੜਾ ਮਿਣ ਲੈਂਦੇ ਹਾਂ ਕਿੰਨਾ ਲਾਈਨਿੰਗ ਆ। ਤਾਂ ਜਿਹੜਾ ਇਹਦਾ ਕੱਪੜਾ ਲਾਈਨਿੰਗ ਦਾ ਉਹ ਵੀ ਢਾਈ ਮੀਟਰ ਹੀ ਆ, ਆਪਾਂ ਨੂੰ ਸਲਵਾਰ ਹੌਲੀ ਰੱਖਣੀ ਪਊਗੀ। ਛੇ ਇੰਚ ਫੀਤਾ ਆਪਣਾ ਆਪਾਂ ਪਾਇਆ ਸੀ ਸਾਢੇ ਦਸ, ਸਵਾ ਪੰਜ ਕੱਢ ਕੇ, ਤਾਂ ਆਪਾਂ ਪਾਵਾਂਗੇ ਇਹਨੂੰ ਸੱਠ ਕੁ ਇੰਚ ਘੇਰ, ਜ਼ਿਆਦਾ ਨਹੀਂ ਪਾਉਂਦੇ ਇੱਥੋਂ, ਕਿਉਂਕਿ ਸਲਵਾਰ ਜੇ ਆਪਾਂ ਭਾਰੀ ਕਰ ਲਈ ਉਧਰੋਂ ਆਪਣੀ ਲਾਈਨਿੰਗ ਘੱਟ ਜੂਗੀ। ਤੇ ਜਿਹੜੀ ਝੋਲੀ ਸੀ ਇਹਨਾਂ ਦੀ ਉਹ ਲਗਭਗ ਸੀਗੀ ਪੰਦਰਾਂ ਇੰਚ ਤਿਆਰ, ਤਾਂ ਆਪਾਂ ਇਹਨਾਂ ਨੂੰ ਇੱਥੋਂ ਰੱਖਾਂਗੇ ਗਿਆਰਾਂ। ਐਂ ਕਰ ਲਿਆ ਕਰੋ, ਜੇ ਝੋਲੀ ਦਾ ਕਈ ਵਾਰ ਨਹੀਂ ਪਤਾ ਲੱਗਦਾ, ਛੇ ਇੰਚ ਕੱਢ ਕੇ ਪੰਦਰਾਂ, ਫਿਰ ਆਪਾਂ ਇਹਨੂੰ ਰੱਖੀਏ ਆਪਣੇ ਹਿਸਾਬ ਨਾਲ ਗਿਆਰਾਂ, ਹਾਂ ਸਤਾਰਾਂ, ਬਿਲਕੁਲ ਸਹੀ ਆ ਜੀ। ਰੇਵ ਆਹ ਨਿਸ਼ਾਨ ਨਾ ਫੱਟੀ ਨਾਲ ਲਾ ਲਿਆ ਕਰੋ ਇੱਥੋਂ, ਜਿੰਨੀ ਬਾਅਦ ਘੱਟ ਹੋਊਗੀ ਸਾਰੀ ਉਨੀ ਨਿਕਲ ਜੂ, ਨਾਲੇ ਆਹ ਲੀਰ ਆਪਣੇ ਕੰਮ ਆ ਜੂ ਗਲੇ ਗੁਲੇ ਤੇ ਲਾਉਣ ਨੂੰ ਇਸ ਤਰ੍ਹਾਂ, ਠੀਕ ਆ।
ਲਓ ਜੀ, ਇੱਕ ਪਿੰਨ ਆਪਾਂ ਇੱਥੇ ਵੀ ਲਾ ਸਕਦੇ ਹਾਂ। ਪੂਰਾ ਇਧਰੋਂ ਚੰਗੀ ਤਰ੍ਹਾਂ ਚੈੱਕ ਕਰਕੇ ਨਾ ਚਾਰੇ ਲੜਾਂ ਨੂੰ ਫਿਰ ਆਪਾਂ ਕੱਟਾਂਗੇ। ਹਾਂ, ਠੀਕ ਆ। ਇਸੇ ਤਰ੍ਹਾਂ ਹੁਣ ਆਪਾਂ ਇਹਦੀ ਲੰਬਾਈ ਸਹੀ ਕਰ ਲਾਂਗੇ। ਲੰਬਾਈ ਹੈਗੀ ਸਾਢੇ ਪੈਂਤੀ, ਛੇ ਇੰਚ ਫੀਤਾ ਆਪਾਂ ਕੱਢਤਾ ਉੱਪਰ, ਸਾਢੇ ਪੈਂਤੀ ਤੇ ਤਿੰਨ ਸਾਢੇ ਅਠੱਤੀ। ਜਦੋਂ ਆਪਣੀ ਸਾਰੇ ਵਾਲ ਬੂਲ ਪੈ ਗਏ, ਜਦੋਂ ਥੱਲੇ ਜਾਵਾਂਗੇ ਬਾਅਦ ਘੱਟ ਕਰਾਂਗੇ ਨਾ, ਤਾਂ ਅੱਧਾ ਇੰਚ ਮਸਾਂ ਹੀ ਵਧੂਗਾ, ਬਿਲਕੁਲ ਸਹੀ ਆਊਗਾ। ਨਹੀਂ ਤਾਂ ਇਹ ਚੀਜ਼ ਧਿਆਨ ਰੱਖਣਾ, ਕਈ ਭੈਣਾਂ ਵਧਾ ਘਟਾ ਦਿੰਦੀਆਂ, ਉਹ ਉਹਨਾਂ ਦੇ ਕਿਸੇ ਕਟਾਈ ਦੇ ਵਿੱਚ ਫਰਕ ਹੈਗਾ। ਤਾਂ ਵੀਡੀਓ ਤਾਂ ਕਰਕੇ ਤੁਹਾਨੂੰ ਕਹਿੰਦਾ ਧਿਆਨ ਨਾਲ ਦੇਖਿਓ। ਅਲ ਫੱਟੀ ਐਵੇਂ ਲਾ ਲਿਆ ਕਰੋ, ਅੱਡੀਆਂ ਵਾਲਾ ਪਾਸਾ ਨੀਵਾਂ ਹੋ ਜਾਊਗਾ, ਵੀ ਨੰਗੀਆਂ ਨਹੀਂ ਹੋਣਗੀਆਂ, ਅੱਡੀਆਂ ਢੱਕੀਆਂ ਜਾਣਗੀਆਂ। ਇਹ ਆ ਇੱਥੋਂ ਬਿਲਕੁਲ ਸਿੱਧਾ ਚਾਰੇ ਲੜਾਂ ਦੇ ਇਕੱਠਿਆਂ ਦੀ ਸ਼ੇਪ ਦੇਣੀ ਆਪਾਂ ਨੇ। ਹਾਂ, ਠੀਕ ਆ। ਸਲਵਾਰ ਆਪਣੀ ਸਾਰੀ ਕੱਟੀ ਗਈ, ਫੱਟੇ ਵੀ ਕੱਟੇ ਗਏ। ਹੁਣ ਆਪਾਂ ਇਸੇ ਤਰ੍ਹਾਂ ਬੈਲਟ ਕੱਟ ਦਾਂਗੇ ਨਾਲ। ਜਿਹੜਾ ਆਪਣਾ ਆਹ ਕੱਪੜਾ ਹਨਾ, ਤੇ ਇੱਕ ਆਪਣੇ ਕੋਲ ਆਹ ਪੀਸ, ਜਿਹੜੀ ਬੈਲਟ ਹੈਗੀ ਇਹਨਾਂ ਦੀ ਉਹ ਹੈਗੀ ਸਵਾ ਪੱਚੀ, ਭਾਰੀ ਨਾ ਆਪਾਂ ਥੋੜ੍ਹਾ ਜਿਹਾ, ਥੋੜ੍ਹੀ ਬੈਲਟ ਵੀ ਵੱਡੀ ਲੱਗੀ ਹੋਈ ਆ ਹਨਾ, ਆਪਾਂ ਪੱਚੀ ਵੀ ਬਹੁਤ ਹੈ ਇਹਨਾਂ ਨੂੰ, ਬੈਲਟ ਜ਼ਿਆਦਾ ਵੱਡੀ ਨਹੀਂ ਲਾਉਂਦੇ। ਲਓ ਜੀ, ਬੈਲਟ ਆਪਾਂ ਇਹਨੂੰ ਛੇ ਇੰਚ ਕੱਢ ਦਿੰਦੇ ਫੀਤਾ, ਪਰ ਮੈਂ ਸਾਢੇ ਛੇ ਚੌੜੀ ਲਾ ਲੈਂਦਾ, ਕਿਉਂਕਿ ਕਈ ਵਾਰੀ ਕੀ ਆ ਮਾੜਾ ਮੋਟਾ ਦਬਾਅ ਵੱਧ ਘੱਟ ਆ ਜਾਂਦਾ, ਸਲਵਾਰ ਉੱਚੀ ਨਾ ਰਵੇ। ਨੀਵੀਂ ਦਾ ਇਲਾਜ ਹੈਗਾ, ਆਪਾਂ ਪਹੁੰਚੇ ਜਦੋਂ ਜੜਦੇ ਉਦੋਂ ਪਹਿਲਾਂ ਮੈਂ ਲੰਬਾਈ ਮਿਣਦਾ ਹੁੰਦਾ, ਪੱਚੀ ਛੱਬੀ, ਠੀਕ ਆ। ਤਾਂ ਚੌੜਾਈ ਕਿੰਨੀ? ਸਾਢੇ ਛੇ ਇੰਚ। ਹਾਂ, ਇੱਥੋਂ ਵੀ ਸਾਢੇ ਛੇ, ਇੱਥੋਂ ਵੀ ਸਾਢੇ ਛੇ।
ਸਾਰੀ ਆਪਣੀ ਸਲਵਾਰ ਕੱਟੀ ਗਈ, ਠੀਕ ਹੈ। ਲਾਈਨਿੰਗ ਦੀ ਜਿਹੜੀ ਉਹ ਆ, ਉਹ ਆਪਾਂ ਬਾਅਦ ਚ ਵੀਡੀਓ ਪਾ ਦਿਆਂਗੇ। ਵੈਸੇ ਮੈਂ ਲਾਈਨਿੰਗ ਤੁਹਾਨੂੰ ਕਈ ਵੀਡੀਓ ਪਾ ਹੀ ਚੁੱਕਿਆ। ਢਾਈ ਮੀਟਰ ਕੱਪੜੇ ਦੇ ਵਿੱਚੋਂ ਜੇ ਤੁਸੀਂ ਲੰਬਾਈ ਉਨਤਾਲੀ ਕੱਟਣੀ ਆ, ਉਹ ਵੀ ਕੱਟ ਸਕਦੇ ਹੋ। ਤਰੀਕਾ ਪਰ ਆਹੀ ਰੱਖਿਓ, ਠੀਕ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ, ਆਹ ਕਾਟ ਦੇ ਵਿੱਚ ਉਨਤਾਲੀ ਚਾਲੀ ਜਿੰਨੀ ਤੁਹਾਡੀ ਲੈਂਥ ਆ, ਉਸ ਹਿਸਾਬ ਨਾਲ ਕੱਢ ਸਕਦੇ ਹੋ। ਫਿਰ ਵੀ ਜੇ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਤਾਂ ਤੁਸੀਂ ਫੋਨ ਵੀ ਕਰਕੇ ਪੁੱਛ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਨੇ ਨੰਬਰ ਹਜੇ ਤੱਕ ਆਪਦਾ ਗਰੁੱਪ ਦੇ ਵਿੱਚ ਐਡ ਨਹੀਂ ਕਰਾਇਆ, ਉਹ WhatsApp ਤੇ ਹੈਲੋ ਹਾਈ ਲਿਖ ਕੇ ਭੇਜ ਕੇ ਆਪਦਾ ਨੰਬਰ ਐਡ ਕਰਵਾ ਸਕਦੇ ਹੋ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।